ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਬਠਿੰਡੇ ਦੇ ਮੇਲੇ ਦਾ ਦੂਜਾ ਭਾਗ ਲੈ ਕੇ ਆਏ ਹਾਂ। ਇੱਕ ਵੀਡੀਓ ਆਪਾਂ ਪਹਿਲਾਂ ਪਾਈ ਸੀ, ਕਿਉਂਕਿ ਇਹ ਮੇਲਾ ਜਿਹੜਾ ਬਹੁਤ ਵੱਡਾ, ਇੱਕ ਵੀਡੀਓ ਦੇ ਵਿੱਚ ਸਾਰਾ ਕਵਰ ਨਹੀਂ ਹੋ ਸਕਿਆ, ਤਾਂ ਆਪਾਂ ਦੋ ਭਾਗ ਇਹਦੇ ਜਿਹੜੇ ਉਹ ਪਾ ਰਹੇ ਹਾਂ। ਸੋ ਅੱਜ ਦੀ ਵੀਡੀਓ 'ਚ ਸਾਰਾ ਅੱਗੇ ਦਾ ਮੇਲਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਇਹਦੀ ਜਿਹੜੀ ਐਂਟਰੀ ਟਿਕਟ ਆ, ਉਹ ਤੀਹ ਰੁਪਏ ਐਂਟਰੀ ਟਿਕਟ ਸੀ। ਬਠਿੰਡੇ ਪਾਵਰ ਗਰਾਊਂਡ ਦੇ ਵਿੱਚ ਜਿਹੜਾ ਇਹ ਮੇਲਾ ਲੱਗਿਆ ਸੀ, ਬਹੁਤ ਵੱਡਾ ਮੇਲਾ ਸੀ। ਸੋ ਚੱਲਦੇ ਹਾਂ, ਸਾਰਾ ਮੇਲਾ ਆਪਾਂ ਦੇਖਦੇ ਹਾਂ।
ਤੇ ਆਪਾਂ ਇੱਕ ਸਟਾਲ ਤੇ ਆਏ ਆ, ਇਹਨਾਂ ਦੇ ਕੋਲ ਵੱਖ-ਵੱਖ ਤਰੀਕੇ ਦੇ ਇਤਰ ਨੇ। ਤੇ ਹਾਂਜੀ, ਕੀ ਕੀ ਹੁੰਦਾ ਤੁਹਾਡੇ ਕੋਲ, ਦੱਸਿਓ ਸਾਰਾ, ਦਿਓ ਜਾਣਕਾਰੀ।
सर, हमारे पास तकरीबन सौ से ज़्यादा किस्म के इतर हैं और वो इतर जो गल्फ़ कंट्री में पसंद किए जाते हैं, जिनको लोग दुबई में ख़रीदने के लिए जाते हैं, वो आपको यहाँ आपके शहर में मिल रहे हैं और बेहद कम प्राइस पर मिल रहे हैं। इस वक्त हमारे पास सौ से ज़्यादा वैरायटी है। हमारे पास अरबिक ऊद, ऊद जैस्मीन, गुच्ची फ्लोरा, वुडी ऊद, इसके अलावा और भी बहुत सारे हैं। यह पहली बार हम हम भटिंडा विच जो है ना जी, ये ये लेकर आए हैं बखूर हमारा। ये बखूर गल्फ में, यू ए ई में, दुबई में, शारजा में, सऊदी अरब में जी बड़ा पसंद किया जाता है। इसकी आप देख रहे होंगे कि आपकी खुशबू आपको आ रही होगी, इसका स्मोक। और इसी के साथ हम लोग मॉडल भी लेकर आए हैं कि इतर किस तरह से बनाया जाता है। लोगों में रहता है ना जी कि किस तरह से इतर बनाया जाता है, वो भी हम लोग बता रहे हैं कि यहाँ पर ये इतर बनाने का तरीका क्या है, किस तरह से बनता है। और ये इन बोतल में पैकेजिंग वगैरह देखिए कि कितनी शानदार पैकेजिंग है हमारी। पैकेजिंग वगैरह पर नंबर अगर कभी किसी को मंगाना होता है तो वो ऑनलाइन भी हमसे मंगा सकता है। ये नंबर लिखे हुए हैं यहाँ पर। और आप देख सकते हैं वैरायटी बहुत शानदार किस्म की है और बेहद कम प्राइस पर, इतने प्राइस पर आपको पूरे हिंदुस्तान में कहीं नहीं मिलेगा। और यही आप जब जाएंगे दुबई वगैरह तो वहाँ से आप दिरहम में ख़रीद कर लेकर जाएंगे। जो चीज़ आपको यहाँ पाँच सौ की मिल रही है, वहाँ आपको चार हज़ार रुपये इंडियन करेंसी में चार हज़ार पाँच हज़ार रुपये की मिलेगी। शुक्रिया।
ਆ ਸਾਰਾ ਸਮਾਨ ਘਰਾਂ ਦਾ ਹਨਾ, ਘਰਾਂ ਵਾਸਤੇ ਆ, ਮੈਟ ਵਗੈਰਾ ਹੋ ਗਏ ਜਿਵੇਂ, ਤੇ ਇਹ ਸਾਰੇ ਮੈਟ ਵਾਟਰਪ੍ਰੂਫ ਹੁੰਦੇ ਨੇ, ਪਾਣੀ ਪੂਣੀ ਡੁੱਲ ਜੇ ਇਹਨਾਂ ਦੇ ਕੋਈ ਚੱਕਰ ਨਹੀਂ ਹੁੰਦਾ। ਤੇ ਹੋਰ ਵੀ ਸਾਰਾ ਸਮਾਨ ਹੈ, ਅ, ਸਾਰਾ ਕਿਚਨ ਦਾ ਸਮਾਨ ਹੈ, ਅ, ਸਫਾਈ ਦੇ ਨਾਲ ਰਿਲੇਟਡ ਸਾਰਾ ਕਿਚਨ ਵਾਲਾ ਸਮਾਨ, ਮੈਟ ਵਗੈਰਾ ਹੋ ਗਏ, ਤੇ ਜਾਂ ਹੋਰ ਕੁਝ ਘਰਾਂ ਦੀ ਸਫਾਈ ਵਾਲਾ ਸਮਾਨ ਤੁਹਾਨੂੰ ਇੱਥੋਂ ਜਿਹੜਾ ਉਹ ਮਿਲੂਗਾ। ਤੇ ਇਸ ਤਰ੍ਹਾਂ ਦਾ ਸਮਾਨ ਤੁਸੀਂ ਇੱਥੋਂ ਖਰੀਦ ਕੇ ਲੈ ਕੇ ਜਾ ਸਕਦੇ ਹੋ ਸਾਰਾ ਹਨਾ। ਇੱਧਰ ਆ ਗਈ ਆ ਜਵੈਲਰੀ ਵਗੈਰਾ, ਤੇ ਇੱਥੋਂ ਜਵੈਲਰੀ ਵਾਲੀਆਂ ਤੁਹਾਨੂੰ ਬਹੁਤ ਸਾਰੀਆਂ ਸਟਾਲਾਂ ਇੱਥੇ ਮਿਲਣਗੀਆਂ। ਇਹ ਕਰਾਫਟ ਮੇਲੇ ਦੇ ਵਿੱਚ ਪਹਿਲਾਂ ਵੀ ਆਪਾਂ ਜਿਵੇਂ ਤੁਹਾਨੂੰ ਦਿਖਾਈਆਂ ਨੇ ਜਵੈਲਰੀ ਦੇ ਨਾਲ ਰਿਲੇਟਡ ਹਨਾ, ਤੇ ਇਸ ਤਰ੍ਹਾਂ ਦੀਆਂ ਸਟਾਲਸ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ।
हमारे पास हर तरीके के स्टोन्स हैं, जैसे एमेथिस्ट है, रोज़ क्वार्ट्ज है, क्लियर क्वार्ट्स है।
कैसे बना, हैंडमेड होते हैं जी?
हाँ जी, हैंडमेड होते हैं। हाँ जी।
ਤੇ ਇਸ ਤਰ੍ਹਾਂ ਸਟਾਲਸ ਇੱਥੇ ਲੱਗੀਆਂ ਹੋਈਆਂ ਨੇ ਹਨਾ ਕਰਾਫਟ ਮੇਲੇ ਦੇ ਵਿੱਚ। ਅ, ਸਾਰੀਆਂ ਇਹ ਜਵੈਲਰੀ ਜਿਵੇਂ ਹੋ ਗਈ, ਤੁਸੀਂ ਦਿਖਾਈ ਹੋ ਆਪਾਂ ਤੁਹਾਨੂੰ, ਤੇ ਇਸ ਤਰ੍ਹਾਂ ਦੀਆਂ ਅ, ਸਾਰੀਆਂ ਸਟਾਲ ਨੇ। ਬਾਕੀ ਸਾਹਮਣੇ ਬੈਗ ਵਗੈਰਾ ਹੋ ਗਏ, ਇਹ ਸਾਰੇ ਹੈਂਡਮੇਡ ਨੇ। ਹੈਂਡਮੇਡ ਸਾਰੇ ਇੱਥੇ ਚੀਜ਼ਾਂ ਤੁਹਾਨੂੰ ਜ਼ਿਆਦਾ ਮਿਲਣਗੀਆਂ ਇਹ ਮੇਲੇ ਦੇ ਵਿੱਚ। ਆ ਸਾਰੇ ਬੈਗ ਜਿਵੇਂ ਪਿੱਛੇ ਵੀ ਤੁਹਾਨੂੰ ਆਪਾਂ ਦਿਖਾਏ ਸੀ, ਇਹ ਸਾਰੇ ਹੈਂਡਮੇਡ ਹੱਥੀਂ ਇਹ ਸਾਰੇ ਬਣਾਉਂਦੇ ਨੇ ਹਨਾ, ਵੱਖ-ਵੱਖ ਸਟੇਟਾਂ ਤੋਂ ਆਉਂਦੇ ਨੇ। ਆ ਛੋਟੇ ਬੈਗ ਜਿਵੇਂ ਤੁਸੀਂ ਦੇਖ ਸਕਦੇ ਹੋ, ਛੋਟਾ ਸਮਾਨ ਪਾਉਣ ਵਾਸਤੇ। ਇਹ ਸਾਰਾ ਆਪਕਾ ਵੀ ਮੈਮ ਸਾਰਾ ਹੈਂਡਮੇਡ ਹੈ ਜੀ?
ਆਪ
ये can है बैम्बू।
अच्छा, मैम बैम्बू के साथ, ठीक है जी। ये आपका ग्रुप वगैरह है, लेडीज बनाती हैं या आप लेडीज बना लेडीज बनाती हैं, ठीक है जी।
है लेडीज लेडीज का हम भी बनाते हैं, लेडीज भी है।
कहाँ से आए हो आप?
वेस्ट बंगाल, कलकत्ता।
ਵੈਸਟ ਬੰਗਾਲ ਕਲਕੱਤਾ, ਠੀਕ ਹੈ ਜੀ। ਤੇ ਇਹ ਸਾਰਾ ਵੈਸਟ ਬੰਗਾਲ ਕਲਕੱਤੇ ਦਾ ਹਨਾ ਬੈਗ, ਜਿਵੇਂ ਤੁਸੀਂ ਸਾਰੇ ਜਿਹੜੇ ਉਹ ਦੇਖ ਰਹੇ ਹੋ। ਤੇ ਇਹ ਸਾਰੇ ਭਾਈ ਬੈਗ ਇੱਥੋਂ ਖਰੀਦ ਸਕਦੇ ਹੋ ਤੁਸੀਂ, ਹੱਥੀਂ ਬਣੇ ਹੋਏ। ਤੇ ਨਾਲ ਇਹਦੇ ਇੱਕ ਸਟਾਲ ਲੱਗੀ ਹੋਈ ਹੈ, ਆਹ ਵੀ ਸਾਰੀ ਜਵੈਲਰੀ ਵਾਲੀ ਹੈ। ਬਹੁਤ ਅਲੱਗ ਜਿਹੇ ਤਰੀਕੇ ਦੀ ਇੱਥੇ ਜਵੈਲਰੀ ਤੁਹਾਨੂੰ ਜਿਹੜੀ ਉਹ ਦੇਖਣ ਨੂੰ ਮਿਲੂਗੀ। ਇੱਥੇ ਬਹੁਤ ਸੋਹਣੀ ਜਵੈਲਰੀ ਹੈ ਤੇ ਸਾਰੀ ਜਵੈਲਰੀ ਹੈ ਹੈਵੀ ਹੈਵੀ ਹਨਾ। ਇਹ ਵੀ ਸਾਰੇ ਵੱਖ-ਵੱਖ ਸਟੇਟਾਂ ਤੋਂ ਜਿਹੜੇ ਉਹ ਆਏ ਹੋਏ ਨੇ, ਵੱਖ-ਵੱਖ ਸਟੇਟਾਂ ਦਾ ਆਪਾਂ ਨੂੰ ਸੱਭਿਆਚਾਰ ਇੱਥੇ ਜਿਹੜਾ ਉਹ ਦੇਖਣ ਨੂੰ ਮਿਲਦਾ ਹਨਾ ਇਹ ਕਰਾਫਟ ਮੇਲੇ ਦੇ ਵਿੱਚ। ਆਹ ਵੀ ਉਸੇ ਤਰ੍ਹਾਂ ਸੇਮ ਬੈਗਾਂ ਵਾਲੀਆਂ ਸਟਾਲਾਂ ਆ ਗਈਆਂ, ਇਹਨਾਂ ਦੇ ਵੀ ਬੈਗ ਵਗੈਰਾ ਸਾਰੇ ਉਸੇ ਤਰ੍ਹਾਂ ਦੇ ਨੇ, ਹੱਥੀਂ ਬੈਗ ਬਣੇ ਹੋਏ ਹਨਾ, ਐਵੇਂ ਦਾ ਸਾਰਾ ਸਮਾਨ। ਤੇ ਇੱਧਰ ਆ ਗਈ ਪਾਪੜਾਂ ਵਾਲੀ ਸਟਾਲ, ਬਹੁਤ ਸਾਰੇ ਇਹਨਾਂ ਦੇ ਕੋਲ ਪਾਪੜ ਵਗੈਰਾ ਹੈਗੇ ਨੇ। ਤੇ ਇਹ ਚੀਜ਼ਾਂ ਖਾਣ ਪੀਣ ਵਾਲੀਆਂ ਵੀ ਤੁਸੀਂ ਇੱਥੇ ਜਿਹੜੀ ਉਹ ਖਰੀਦ ਕੇ ਲੈ ਕੇ ਜਾ ਸਕਦੇ ਹੋ। ਆਹ ਸਾਰੇ ਪਾਪੜ ਵਗੈਰਾ ਹੋ ਗਏ ਹਨਾ, ਐਵੇਂ ਦਾ ਸਾਰਾ ਸਮਾਨ। ਆਹ ਛੋਟਾ ਜਿਹਾ ਬੱਚਾ ਮਿਲਿਆ ਸਾਨੂੰ ਇੱਥੇ ਕਰਾਫਟ ਮੇਲੇ ਦੇ ਵਿੱਚ। ਹੈਲੋ ਬੇਬੀ, ਕੀ ਨਾਮ ਆ ਪੁੱਤ ਤੁਹਾਡਾ? ਹੈਂ? ਤੇ ਆਹ ਸਟਾਲ ਆ ਬਈ ਇੱਥੇ, ਤੇ ਇੱਥੇ ਵੀ ਬੈਗ ਨੇ ਇਹਨਾਂ ਦੇ ਕੋਲ, ਬਹੁਤ ਸੋਹਣੇ ਸੋਹਣੇ ਬੈਗ ਨੇ ਇਹਨਾਂ ਦੀ ਸਟਾਲ ਦੇ ਉੱਪਰ ਸਾਰੇ। ਤੇ ਵੱਖ-ਵੱਖ ਤਰੀਕੇ ਦੇ ਇਹਨਾਂ ਦੇ ਵਰਕ ਜਿਹੜਾ ਉਹ ਹੋਇਆ ਹੋਇਆ ਸਾਰਾ ਹਨਾ। ਇਹ ਵੀ ਸਾਰੇ ਹੈਂਡਮੇਡ ਹੁੰਦੇ ਨੇ, ਛੋਟੀਆਂ ਕਿਟਾਂ, ਵੱਡੇ ਬੈਗ ਸਾਰੇ। ਤੇ ਸਰ ਹੈਂਡਮੇਡ ਬਣਾਤੇ ਹੋ ਜੀ ਆਪ ਸਾਰੇ?
ये हैंडमेड बनाते भी है और बनवाते भी है।
ਠੀਕ ਹੈ ਜੀ, ਠੀਕ ਹੈ,
और बैग में सारे अपने ही बने हुए हैं, hand patch work, hand patch work,
ਠੀਕ ਹੈ। ਸਾਰੇ ਖੁਦ ਤੁਸੀਂ ਬਣਾਏ ਹੋਏ ਨੇ? ਠੀਕ ਹੈ ਜੀ। ਇਹਨਾਂ ਦੇ ਵਰਕ ਹੋਇਆ ਹੋਇਆ ਬਹੁਤ ਸੋਹਣਾ ਸੋਹਣਾ ਹੈ ਨਾ ਬੈਗਾਂ ਤੇ, Patch work ਹੋਇਆ ਹੋਇਆ, ਸਾਰੇ ਡਿਸਪਲੇ ਜਿਹੜੇ ਕੀਤੇ ਹੋਏ ਨੇ, ਦੇਖ ਰਹੇ ਹੋ ਜਿਵੇਂ ਤੁਸੀਂ।
patch work, patch work.
ਤੇ ਇਸ ਤਰ੍ਹਾਂ ਦੇ ਬੈਗ ਤੁਸੀਂ ਇੱਥੋਂ ਖਰੀਦ ਸਕਦੇ ਹੋ ਤੇ ਬਹੁਤ ਸੋਹਣਾ ਸਮਾਨ ਇੱਥੋਂ ਜਿਹੜਾ ਉਹ ਮਿਲੂਗਾ ਤੇ ਵੱਖ-ਵੱਖ ਤਰੀਕੇ ਦਾ। ਤੇ ਆ ਪੰਜਾਬੀ ਜੁੱਤੀਆਂ ਵਾਲੀ ਸਟਾਲ ਵੀ ਇੱਥੇ ਜਿਹੜੀ ਉਹ ਲੱਗੀ ਹੋਈ ਹੈ। ਤੇ ਇੱਧਰ ਸਟਾਲ ਲੱਗੀ ਹੋਈ ਹੈ ਸਾਰੀ ਪੰਜਾਬੀ ਜੁੱਤੀਆਂ ਵਾਲੀ, ਬਹੁਤ ਸਾਰੀਆਂ ਪੰਜਾਬੀ ਜੁੱਤੀਆਂ, ਸਲੀਪਰ ਇਹ ਬਾਈ ਹੁਣੀਆਂ ਦੇ ਕੋਲ ਹੈਗੇ ਨੇ। ਲਓ ਜੀ, ਇਸ ਤਰ੍ਹਾਂ ਸੋਹਣੀਆਂ ਸੋਹਣੀਆਂ ਪੰਜਾਬੀ ਜੁੱਤੀਆਂ ਖਰੀਦ ਸਕਦੇ ਹੋ ਤੁਸੀਂ ਹਨਾ। ਤੇ ਅੱਗੇ ਚੱਲਦੇ ਹਾਂ ਬਾਈ, ਅੱਗੇ ਦੇਖਦੇ ਹਾਂ ਜਾ ਕੇ ਮੇਲਾ। ਤੇ ਕੱਪੜੇ ਵਾਲੀਆਂ ਸਟਾਲਾਂ ਬਹੁਤ ਜ਼ਿਆਦੇ ਨੇ। ਤੇ ਇਹ ਹੈਗੀ ਕਨਿਸ਼ਕਾ ਹੈਂਡਲੂਮ ਹੈਂਡੀਕ੍ਰਾਫਟ, ਤੇ ਇਹ ਵੀ ਬਾਹਰਲੀ ਸਟੇਟ ਤੋਂ ਹੀ ਜਿਹੜੇ ਆਏ ਲੱਗਦੇ ਨੇ, ਇਹਨਾਂ ਦੇ ਕੋਲ ਕੱਪੜੇ ਸਾਰੇ ਉਹ ਹੈਗੇ ਨੇ। ਤੇ ਕਿਹੜੇ ਕਿਹੜੇ ਸੂਟ ਆ ਬਾਈ ਆਪਕੇ ਪਾਸ? ਸਤਿ ਸ਼੍ਰੀ ਅਕਾਲ
सर हमारे पास तो हर टाइप के हैं। लेडीज़ का हर वो होता है, शॉर्ट में है, लॉन्ग में है, अम्ब्रेला वन पीस है और नायरा कट है।
ਜੀ। हाँ,
आइटम सारी होती है सर।
कौन कौन सी स्टेट का स्पेशल है आपका?
हमारा है एम पी का है सर।
एम पी का है आपका, ठीक है जी।
या ये हमारा खुद का मैन्युफैक्चर है, कपड़ा हमारा खुद हमारी फैक्ट्री में बनता है और साउथ के कपड़े से मिलता जुलता है बहुत।
जी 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 जी, सही है।
हाँ जी, जो भी ले जाएगा खुश होके ले जाएगा और ले भी गए हैं, बस माल खत्म होने वाला है।
हाँ जी, हाँ, खत्म होने वाला है, ठीक है, ठीक है
और बहुत अच्छा है बठिंडे में, हमें बहुत अच्छा लगा, यहाँ के लोग भी अच्छे लगे, कस्टमर भी सारे बहुत अच्छे लगे।
जी। हाँ जी, हाँ
और जिन्होंने भी ये स्टॉल लगाया है उनको भी धन्यवाद कि हमारे जैसे गरीबों के लिए ये स्टॉल लगा के हमें इतनी मान्यता देते हैं।
हाँ जी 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 जी।
<laughs> Thank you sir.
ਧੰਨਵਾਦ। ਤੇ ਐਵੇਂ ਸਟਾਲਾਂ ਨੇ ਵੱਖ-ਵੱਖ ਸਟੇਟਾਂ ਤੋਂ, ਐਵੇਂ ਐਮਪੀ ਤੋਂ ਇਹ ਆਏ ਹੋਏ ਨੇ ਹਨਾ, ਤੇ ਐਮਪੀ ਦੇ ਨੇ ਇਹ। ਬਾਕੀ ਇਹਨਾਂ ਦੇ ਇੱਧਰ ਬੈਗ ਆ ਵੀ ਬੈਗਾਂ ਵਾਲੀ ਸਟਾਲ ਇੱਥੇ ਜਿਹੜੀ ਉਹ ਲੱਗੀ ਹੋਈ ਆ। ਬਹੁਤ ਸਾਰੇ ਬੈਗ ਨੇ ਇਹਨਾਂ ਦੀ ਸਟਾਲ ਦੇ ਉੱਪਰ, ਵੱਖ-ਵੱਖ ਤਰੀਕੇ ਦੇ ਬੈਗ, ਸਾਰੇ ਅਲੱਗ-ਅਲੱਗ ਸਟੇਟਾਂ ਦੇ ਹੈਗੇ ਨੇ। ਅਲੱਗ-ਅਲੱਗ ਸਟੇਟਾਂ ਦਾ ਸੱਭਿਆਚਾਰ ਆਪਾਂ ਨੂੰ ਇਹ ਕਰਾਫਟ ਮੇਲੇ ਦੇ ਵਿੱਚ ਜਿਹੜਾ ਉਹ ਦੇਖਣ ਨੂੰ ਮਿਲਦਾ। ਬਾਕੀ ਆ ਇੱਥੇ ਕੁਝ ਹੋਰ ਸਮਾਨ ਹੈ ਸਾਰਾ ਛੋਟੇ ਬੱਚਿਆਂ ਵਾਸਤੇ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਛੋਟੇ ਬੱਚਿਆਂ ਦੇ ਖਿਡੌਣੇ ਵਗੈਰਾ ਹੋ ਗਏ, ਤੇ ਇਸ ਤਰ੍ਹਾਂ ਦਾ ਸਮਾਨ ਤੁਹਾਨੂੰ ਜਿਹੜਾ ਉਹ ਮਿਲੂਗਾ। ਤੇ ਇਹ ਵੀ ਸਾਰਾ ਹੈਂਡਮੇਡ ਹੱਥੀਂ ਬਣਿਆ ਹੋਇਆ ਸਮਾਨ ਆ, ਬਹੁਤ ਅਲੱਗ-ਅਲੱਗ ਤਰੀਕੇ ਦਾ। ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਤੁਸੀਂ ਇੱਥੋਂ ਖਰੀਦ ਸਕਦੇ ਹੋਗੇ। ਨਾਲੇ ਕੁਝ Home decoration ਵਾਲਾ ਜਾਂ ਮਸਾਜ ਵਾਲਾ ਸਮਾਨ ਹੈ। ਤੇ ਇਹਦੇ ਨਾਲ ਇਹ ਹੋਰ ਸਟਾਲ, ਇਹ ਵੀ ਬੈਗ ਨੇ। ਬੈਗਾਂ ਵਾਲੀਆਂ ਸਟਾਲਾਂ ਵੀ ਇੱਥੇ ਬਹੁਤ ਜ਼ਿਆਦਾ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਇਹਨਾਂ ਦੀ ਸਟਾਲ ਵੀ ਆਪਾਂ ਦੇਖ ਲੈਂਦੇ ਹਾਂ। ਤੇ ਇਹਨਾਂ ਦੇ ਕੋਲ ਵੀ ਸਾਰੇ ਹੈਂਡਮੇਡ ਜਿਹੜੇ ਉਹ ਬੈਗ ਨੇ, ਹੱਥੀਂ ਬਣੇ ਹੋਏ ਹੋਏ ਹਨ, ਵਰਕ ਕੀਤਾ ਹੋਇਆ ਬੈਗਾਂ ਤੇ, ਜਿਵੇਂ ਆਪਾਂ ਆਮ ਦੇਖਦੇ ਰਹਿੰਦੇ ਹਾਂ ਸਰਸ ਮੇਲਿਆਂ ਦੇ ਵਿੱਚ ਜਾਂ ਹੋਰ ਆਪਾਂ ਐਗਜੀਬਿਸ਼ਨਾਂ ਦੇ ਵਿੱਚ। ਤੇ ਆਹ ਜੁੱਤੀਆਂ ਵਾਲੀ ਸਟਾਲ ਇੱਥੇ ਲੱਗੀ ਹੋਈ ਹੈ। ਇਹਨਾਂ ਦੇ ਕੋਲ ਬਹੁਤ ਸਾਰੀਆਂ ਪੰਜਾਬੀ ਜੁੱਤੀਆਂ ਜਿਹੜੀਆਂ ਉਹ ਹੈਗੀਆਂ ਨੇ। ਬਹੁਤ ਵੱਡਾ ਇਹ ਮੇਲਾ ਸ਼ਹਿਰ ਬਠਿੰਡੇ ਦੇ ਵਿੱਚ ਲੱਗਿਆ ਹੋਇਆ ਕਰਾਫਟ ਮੇਲਾ, ਤੇ ਤੁਸੀਂ ਆਓ, ਵਿਜ਼ਿਟ ਕਰੋ, ਖਰੀਦੋ, ਇੱਥੋਂ ਖਰੀਦਦਾਰੀ ਕਰੋ। ਤੇ ਆਹ ਸਾਰਾ ਸਮਾਨ ਹੈ, ਸਾਰਾ এনवायरमेंਟ ਫਰੈਂਡਲੀ ਸਮਾਨ ਹੁੰਦਾ ਇਹ, ਸਾਰਾ ਹੱਥੀਂ ਬਣਿਆ ਹੋਇਆ ਸਮਾਨ ਸਾਰਾ ਹਨਾ। ਤੇ ਆਹ ਵੀ ਕੁਝ Home decoration ਵਾਲਾ ਸਾਰਾ ਸਮਾਨ ਇੱਥੇ ਹੈਗਾ। ਘਰਾਂ ਨੂੰ ਸਜਾ ਸਕਦੇ ਹੋ ਤੁਸੀਂ, ਸਜਾਵਟ ਘਰਾਂ ਦੀ ਕਰ ਸਕਦੇ ਹੋਗੇ ਇੱਥੇ। ਤੇ ਅੱਗਿਓਂ ਕੁਝ ਹੋਰ ਸਟਾਲਸ ਆਪਾਂ ਜਿਹੜੀਆਂ ਉਹ ਦੇਖ ਲੈਂਦੇ ਹਾਂ। ਤੇ ਸੂਟਾਂ ਦੇ ਨਾਲ ਰਿਲੇਟਡ ਆਪਾਂ ਨੂੰ ਬਹੁਤ ਸਾਰੀਆਂ ਸਟਾਲਾਂ ਮਿਲਣਗੀਆਂ, ਪਹਿਲਾਂ ਵੀ ਆਪਾਂ ਤੁਹਾਨੂੰ ਦੱਸਿਆ ਹੀ ਹੈ ਜਿਵੇਂ ਵੀਡੀਓ ਦੀ ਸ਼ੁਰੂਆਤ ਦੇ ਵਿੱਚ। ਤੇ ਕੱਪੜੇ ਵਾਲੀਆਂ ਸਟਾਲਾਂ ਦੀ ਬਹੁਤ ਜ਼ਿਆਦਾ ਇੱਥੇ ਗਿਣਤੀ ਹੈਗੀ ਹੈ ਕਰਾਫਟ ਮੇਲੇ ਦੇ ਵਿੱਚ। ਤੇ ਇਧਰੋਂ ਆਪਾਂ ਹਾਲ ਨੰਬਰ ਇੱਕ ਜਿਹੜਾ ਉਹ ਦੇਖ ਲਿਆ ਹਨਾ, ਤੇ ਇੱਧਰ ਇੱਕ ਹਾਲ ਹੋਰ ਹੈ, ਹਾਲ ਨੰਬਰ ਦੋ। ਤੇ ਆਪਾਂ ਜਾ ਕੇ ਦੇਖਦੇ ਹਾਂ ਹਾਲ ਨੰਬਰ ਦੋ ਵੀ ਇਹਦੇ 'ਚ ਆਪਾਂ ਨੂੰ ਕੀ ਕੀ ਦੇਖਣ ਨੂੰ ਜਿਹੜਾ ਉਹ ਮਿਲਦਾ। ਤੇ ਚੱਲਦੇ ਹਾਂ ਆਪਾਂ। ਤੇ ਇਹਦੇ ਵਿੱਚ ਸਾਰਾ ਇਹ ਵੀ ਸਜਾਵਟੀ ਜਿਹੜਾ ਉਹ ਸਮਾਨ ਆ ਹਨਾ, Home decoration ਵਾਲਾ, ਤੇ ਬਹੁਤ ਸੋਹਣਾ ਸਮਾਨ ਹੈ ਇਹਨਾਂ ਦੀ ਸਟਾਲ ਦੇ ਉੱਪਰ ਵੀ ਜਿਹੜਾ ਸਾਰਾ ਵਾਲ ਡੈਕੋਰੇਸ਼ਨ ਵਾਸਤੇ ਕੁਝ ਐਵੇਂ ਦੀਆਂ ਚੀਜ਼ਾਂ, ਤੇ ਨਾਲ ਹੀ ਕੁਝ ਇਸ ਤਰ੍ਹਾਂ ਦੇ ਪ੍ਰੋਡਕਟ ਵੀ ਇੱਥੇ ਜਿਹੜੇ ਉਹ ਹੈਗੇ ਨੇ। ਤੇ ਬਿਊਟੀ ਪ੍ਰੋਡਕਟ ਵਗੈਰਾ ਤੁਸੀਂ ਇੱਥੋਂ ਜਿਹੜੇ ਉਹ ਖਰੀਦ ਸਕਦੇ ਹੋ। ਐਵੇਂ ਦੀਆਂ ਚੀਜ਼ਾਂ ਵੀ ਤੁਹਾਨੂੰ ਇੱਥੋਂ ਜਿਹੜੀਆਂ ਉਹ ਮਿਲਣਗੀਆਂ ਇਹ ਕਰਾਫਟ ਮੇਲੇ ਦੇ ਵਿੱਚੋਂ। ਤੇ ਅਗਰਬੱਤੀਆਂ ਵਗੈਰਾ ਐਵੇਂ ਦਾ ਸਾਰਾ ਸਮਾਨ ਤੁਸੀਂ ਜੇ ਖਰੀਦਣਾ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਤੁਹਾਨੂੰ ਮਿਲਣਗੀਆਂ। ਤੇ ਆਹ ਸਾਰੀ ਸੂਟਾਂ ਵਾਲੀ ਸਟਾਲ ਆ ਗਈ, ਕੁੜਤੇ ਵਗੈਰਾ ਇਹਨਾਂ ਦੇ ਕੋਲ ਆ ਗਏ ਸਾਰੇ ਹਨਾ। ਸੂਟ ਇਹਨਾਂ ਨੇ ਡਿਸਪਲੇ ਕੀਤੇ ਹੋਏ ਨੇ। ਤੇ ਸੂਟਾਂ ਵਾਲਿਆਂ ਸੂਟਾਂ ਵਾਲੀ ਸਟਾਲਾਂ ਦੀ ਤਾਂ ਬਹੁਤ ਜ਼ਿਆਦਾ ਗਿਣਤੀ ਹੈ। ਤੁਸੀਂ ਆਪਦੇ ਅਕੋਰਡਿੰਗ ਜੇ ਵਿਜ਼ਿਟ ਕਰੋਗੇ ਤਾਂ ਦੇਖ ਕੇ ਖਰੀਦਦਾਰੀ ਜਿਹੜੀ ਉਹ ਕਰ ਸਕਦੇ ਹੋ। ਤੇ ਆਹ ਵੀ ਇੱਥੇ ਸਟਾਲ ਆ ਗਈ ਕੁਝ ਬੱਚਿਆਂ ਦੇ ਖਿਡੌਣੇ ਵਾਲੀ। ਬਹੁਤ ਸਾਰੇ ਖਿਡੌਣੇ ਇੱਥੇ ਇਹਨਾਂ ਦੇ ਕੋਲ ਬੱਚਿਆਂ ਦੇ ਨੇ, ਸਾਰੇ ਲੱਕੜ ਤੋਂ ਬਣੇ ਹੋਏ ਹਨ। ਇੱਧਰ ਸਾਰੇ ਛੋਟੇ ਬੱਚਿਆਂ ਵਾਸਤੇ ਨੇ, ਸਾਰੇ ਸਾਰੇ ਵੀ ਹੈਂਡਮੇਡ ਹੁੰਦੇ ਨੇ, ਬਹੁਤ ਸੋਹਣੇ ਖਿਡੌਣੇ ਬਣਾਏ ਹੋਏ ਨੇ।
ਹੱਥੀਂ ਬਣਾਈਆਂ ਹੋਈਆਂ ਚੀਜ਼ਾਂ ਨੇ, ਵੱਖ-ਵੱਖ ਸਟੇਟਾਂ ਤੋਂ ਇਹ ਆਉਂਦੇ ਨੇ, ਵੱਖ-ਵੱਖ ਸਟੇਟਾਂ ਦਾ ਸੱਭਿਆਚਾਰ ਆਪਾਂ ਨੂੰ ਦੇਖਣ ਨੂੰ ਮਿਲਦਾ। ਤੇ ਇੱਥੇ ਆਹ ਜਵੈਲਰੀ ਜਵੈਲਰੀ ਵਾਲੀ ਸਟਾਲ ਜਿਹੜੀ ਉਹ ਲੱਗੀ ਹੋਈ ਹੈ, ਬਹੁਤ ਸੋਹਣੀ ਸੋਹਣੀ ਜਵੈਲਰੀ ਹੈ। ਤੇ ਇਹ ਆਮ ਬਾਜ਼ਾਰਾਂ ਦੇ ਵਿੱਚੋਂ ਚੀਜ਼ਾਂ ਨਹੀਂ ਮਿਲਦੀਆਂ ਹੁੰਦੀਆਂ ਜਿਹੜੀਆਂ ਇਹ ਕਰਾਫਟ ਮੇਲੇ ਦੇ ਵਿੱਚ ਹੁੰਦੀਆਂ ਨੇ, ਤੇ ਆਪਾਂ ਨੂੰ ਕਰਾਫਟ ਮੇਲਿਆਂ ਦੇ ਵਿੱਚੋਂ ਮਿਲਦੀਆਂ ਨੇ। ਤੇ ਇਹ ਸਟਾਲਾਂ ਤੋਂ ਹੀ ਦੇਖਣ ਨੂੰ ਜਿਹੜੀਆਂ ਉਹ ਮਿਲਦੀਆਂ ਹੁੰਦੀਆਂ ਨੇ, ਜਿਵੇਂ ਜਵੈਲਰੀ ਹੋ ਗਈ ਜਾਂ ਹੋਰ ਬਹੁਤ ਸਾਰੀਆਂ Home decoration ਵਾਲੀਆਂ ਚੀਜ਼ਾਂ। ਤੇ ਆਹ ਸਾਰੀ ਸਟਾਲ ਲੱਗੀ ਹੋਈ ਹੈ ਸੂਟਾਂ ਵਾਲੀ, ਇਹਨਾਂ ਦੇ ਕੋਲ ਬਹੁਤ ਸਾਰੇ ਸੂਟ ਨੇ ਇੱਥੇ, ਸਾਰੇ ਕਢਾਈ ਵਾਲੇ ਵਰਕ ਵਾਲੇ ਸੂਟ ਇਹਨਾਂ ਨੇ ਡਿਸਪਲੇ ਜਿਹੜੇ ਉਹ ਕੀਤੇ ਹੋਏ ਨੇ, ਹਨਾ। ਤੇ ਅੱਗੇੋਂ ਦੇਖ ਲੈਂਦੇ ਆਪਾਂ ਅੱਗੇ ਜਾ ਕੇ, ਇੱਧਰ ਸਾਹਮਣੇ ਜਿਵੇਂ ਸਟਾਲ ਆ ਗਈ ਆ ਬੈਗਾਂ ਵਾਲੀ, ਤੇ ਇੱਥੇ ਬੈਗ ਵਗੈਰਾ ਇਹਨਾਂ ਦੇ ਹੈਗੇ ਨੇ ਬਹੁਤ ਸਾਰੇ। ਤੇ ਆ ਸਾਰੇ ਜੂਟ ਤੋਂ ਬਣੇ ਹੋਏ ਬੈਗ ਨੇ, ਹਨਾ, ਬਹੁਤ ਸੋਹਣੇ ਸੋਹਣੇ ਬੈਗ ਨੇ ਇਹਨਾਂ ਦੀ ਸਟਾਲ ਦੇ ਉੱਪਰ। ਇਹ ਸਾਰਾ ਜੂਟ ਤੋਂ ਬਣੇ ਹੋਏ ਬੈਗ ਨੇ। ਤੇ ਇਸ ਤਰ੍ਹਾਂ ਦੇ ਬੈਗ ਇੱਥੋਂ ਖਰੀਦ ਕੇ ਲੈ ਕੇ ਜਾ ਸਕਦੇ ਹੋ। ਤੇ ਨਾਲ ਹੀ ਕੁਝ ਹੇਅਰ ਗਰੋਥ ਵਾਸਤੇ, ਵਾਲਾਂ ਵਾਸਤੇ ਐਵੇਂ ਦੀਆਂ ਸਟਾਲਾਂ ਵੀ ਇੱਥੇ ਜਿਹੜੀਆਂ ਉਹ ਹੈਗੀਆਂ ਨੇ। ਤੇ ਇਹਨਾਂ ਦੀ ਸਟਾਲ ਆ ਜਿਵੇਂ ਇੱਥੇ।
ये सर जी आदिवासी हेयर ऑयल बालों के लिए तेल है।
ਹਾਂਜੀ,
ये तेल लगाने से आपको झड़ना बाल रोकेगा, बाल लंबा करेगा, घना ग्रोथ करेगा।
अच्छा,
ओरिजिनल तेल है, कर्नाटक से है सर, गवर्नमेंट सर्टिफिकेट देखिए। ऑनलाइन में बहुत सारा ऐड देखा होगा आपने, कर्नाटक से आए हैं।
ये ओनली लड़कियों के लिए या लड़के भी यूज कर सकते हैं?
लेडीज जेंट्स सभी लगा सकते हैं।
दोनों लगा सकते हैं।
थ्री इयर्स बेबी से सिक्सटी ईयर्स तक सभी लगा सकते हैं।
अच्छा अच्छा, ठीक है।
देखिए लेडीज के बाल लंबे कर दो, एक लीटर लगाइए, बाल बाल दिखाइए।
अच्छा, इन्होंने यूज़ किया है ये।
हाँ जी, सब पूरा यही इस्तेमाल करते हैं।
ਠੀਕ ਹੈ ਠੀਕ ਹੈ ਠੀਕ ਹੈ। ਤੇ ਇਹਨਾਂ ਦੇ ਵਾਲ ਦਿਖਾ ਰਹੇ ਨੇ ਇਹ, ਕਹਿੰਦੇ ਵੀ ਏਡੇ ਏਡੇ ਵਾਲ ਹੋ ਜਾਂਦੇ।
किसी को चाहिए तो आओ, आठ तारीख तक रुकेंगे यहाँ पे।
ठीक है भाई, क्या प्राइस क्या है भाई इनका?
ये ऑनलाइन से पंद्रह सौ, यहाँ पे आपको डिस्काउंट करके बारह सौ में देंगे।
अच्छा, बारह सौ में, ठीक है।
हाँ जी,
कितने मंथ में हो जाती है हेयर ग्रोथ?
थ्री मंथ्स का कोर्स है, एक बॉटल इस्तेमाल कर लिया, दोबारा लेना लगाना जरूरत नहीं है।
अच्छा, तो दोबारा जाएंगे तो नहीं बाल?
हाँ, नहीं जाएंगे सर।
ਠੀਕ ਹੈ ਬਾਈ। ਤੇ ਇਹਨਾਂ ਦੇ ਕੋਲ ਵਾਲਾਂ ਵਾਲਾ ਹੇਅਰ ਗਰੋਥ ਵਾਸਤੇ ਸਾਰਾ ਸਮਾਨ ਹਨਾ। ਤੇ ਇੱਧਰ ਹੀ ਆ ਗਈ ਜੀ ਸਟਾਲ ਬੈਗਾਂ ਵਾਲੀ, ਬਹੁਤ ਸੋਹਣੇ ਸੋਹਣੇ ਬੈਗ ਨੇ ਇਹਨਾਂ ਦੇ ਕੋਲ, ਬਹੁਤ ਸੋਹਣਾ ਸੋਹਣਾ ਵਰਕ ਕਰਿਆ ਹੋਇਆ, ਬਹੁਤ ਘੈਂਟ ਲੱਗੇ ਬੈਗ ਮੈਨੂੰ ਇਹ। ਤੇ ਇਸ ਤਰ੍ਹਾਂ ਬੈਗਾਂ ਵਾਲੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਹੈਗੀਆਂ ਨੇ। ਤੇ ਹੋਰ ਵੀ ਕੁਝ ਇਹਨਾਂ ਦੇ ਕੋਲ ਕਿਟਾਂ, ਬੈਗ ਸਾਰੇ ਤੇ ਇੱਥੇ ਹੈਗੇ ਨੇ। ਸਾਰਾ ਇਹਦੇ ਉੱਪਰ ਕਢਾਈ, ਹੈਂਡ ਵਰਕ ਕਰਿਆ ਹੋਇਆ। ਤੇ ਬਾਕੀ ਇੱਧਰ ਵੱਖ-ਵੱਖ ਸਟੇਟਾਂ ਦੇ ਸੂਟ ਵਗੈਰਾ, ਬਨਾਰਸੀ ਸੂਟ, ਸਾੜੀਆਂ ਹਨਾ, ਐਵੇਂ ਦੀਆਂ ਚੀਜ਼ਾਂ ਤੁਸੀਂ ਇੱਥੋਂ ਖਰੀਦ ਸਕਦੇ ਹੋ। ਸਾਰੇ ਇਹਨਾਂ ਨੇ ਡਿਸਪਲੇ ਜਿਹੜੇ ਉਹ ਕੀਤੇ ਹੋਏ ਨੇ ਕੱਪੜੇ। ਬਾਕੀ ਜਿਵੇਂ ਬਾਈ ਹੋਣੀ ਦਿਖਾ ਵੀ ਰਹੇ ਨੇ, ਇਸ ਤਰ੍ਹਾਂ ਦੇ ਸੂਟ ਤੁਸੀਂ ਇੱਥੋਂ ਜਿਹੜੇ ਉਹ ਖਰੀਦ ਕੇ ਲੈ ਕੇ ਜਾ ਸਕਦੇ ਹੋ ਕਰਾਫਟ ਮੇਲੇ ਦੇ ਵਿੱਚੋਂ। ਤੇ ਕੱਪੜਾ ਬਹੁਤ ਜ਼ਿਆਦਾ ਕਰਾਫਟ ਮੇਲੇ ਦੇ ਵਿੱਚ ਬਹੁਤ ਸਾਰੀਆਂ ਸਟਾਲਾਂ ਨੇ ਕੱਪੜੇ ਵਾਲੀਆਂ ਲੱਗੀਆਂ ਹੋਈਆਂ। ਤੇ ਇੱਧਰ ਕੁਝ ਆਹ ਜੁੱਤੀਆਂ ਵਗੈਰਾ, ਸਲੀਪਰ ਵਗੈਰਾ, ਐਵੇਂ ਦੀਆਂ ਚੀਜ਼ਾਂ ਸਾਰੀਆਂ ਮਿਲਣਗੀਆਂ। ਤੇ ਨਾਲ ਹੀ ਕੁਝ ਹੋਰ Home decoration ਵਾਲਾ ਸਮਾਨ, ਘਰਾਂ ਦੀ ਡੈਕੋਰੇਸ਼ਨ ਵਾਸਤੇ, ਇਹ ਵੀ ਤੁਸੀਂ ਇੱਥੋਂ ਖਰੀਦ ਸਕਦੇ ਹੋਗੇ ਸਮਾਨ। ਤੇ ਬਹੁਤ ਸਾਰੀਆਂ ਸਟਾਲਾਂ Home decoration ਵਾਲੀਆਂ ਆਪਾਂ ਨੂੰ ਜਿਹੜੀਆਂ ਉਹ ਮਿਲ ਜਾਣਗੀਆਂ। ਤੇ ਅੱਗੇ ਚੱਲਦੇ ਹਾਂ, ਹੋਰ ਦੇਖਦੇ ਹਾਂ। ਸਟਾਲਾਂ ਦੀ ਗਿਣਤੀ ਇੱਥੇ ਬਹੁਤ ਜ਼ਿਆਦਾ ਹੈ, ਬਹੁਤ ਵੱਡੀ ਗਿਣਤੀ ਦੇ ਵਿੱਚ ਸਟਾਲ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਕਰਾਫਟ ਮੇਲੇ ਦੇ ਵਿੱਚ।
ਤੇ ਇੱਧਰ ਵੀ ਜਿਵੇਂ ਆ ਕੁਝ ਸਮਾਨ ਤੁਸੀਂ ਦੇਖ ਰਹੇ ਹੋ, ਇਹ ਸਾਰਾ ਕੱਪੜੇ ਨੇ, ਟੌਪ, ਕੁੜਤੇ ਵਗੈਰਾ, ਟੌਪ ਵਗੈਰਾ ਹਨਾ। ਤੇ ਇਸ ਤਰ੍ਹਾਂ ਦਾ ਸਮਾਨ ਸਾਰਾ ਇਹਨਾਂ ਦੇ ਕੋਲ ਵੀ ਸਾਰਾ ਹੈਂਡਮੇਡ ਹੀ ਹੁੰਦਾ ਸਮਾਨ, ਜ਼ਿਆਦਾਤਰ ਹੈਂਡਮੇਡ ਸਮਾਨ ਆਪਾਂ ਨੂੰ ਇਹ ਐਗਜੀਬਿਸ਼ਨ ਦੇ ਵਿੱਚ ਜਿਹੜਾ ਉਹ ਮਿਲੂਗਾ, ਇਹ ਸਟਾਲਾਂ ਦੇ ਉੱਪਰ ਜਿਹੜਾ ਉਹ ਦੇਖਣ ਨੂੰ ਮਿਲੂਗਾ। ਤੇ ਇੱਧਰ ਨਾਲ ਹੀ ਕੁਝ ਜਵੈਲਰੀ ਵਾਲੀਆਂ ਸਟਾਲਸ ਹੈਗੀਆਂ ਨੇ, ਤੇ ਇਹਨਾਂ ਦੇ ਕੋਲ ਬੈਗ ਵਗੈਰਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਸੋਹਣੇ ਬੈਗ ਜਿਹੜੇ ਇਹਨਾਂ ਦੇ ਕੋਲ ਹੈਗੇ ਨੇ ਹਨਾ। ਤੇ ਬਹੁਤ ਸੋਹਣੀਆਂ ਕਿੱਟਾਂ ਨੇ ਆ, ਤੇ ਆ ਈਅਰਿੰਗਸ ਵਗੈਰਾ ਤੁਸੀਂ ਇੱਥੋਂ ਖਰੀਦ ਕੇ ਲੈ ਕੇ ਜਾ ਸਕਦੇ ਹੋ। ਜਵੈਲਰੀ ਬਹੁਤ ਸੋਹਣੀ ਆ ਯਾਰ ਇਹ ਕਰਾਫਟ ਮੇਲੇ ਦੇ ਵਿੱਚ, ਬਹੁਤ ਜ਼ਿਆਦਾ ਗਿਣਤੀ ਆ ਜਵੈਲਰੀ ਵਾਲੀਆਂ ਸਟਾਲਾਂ ਦੀ। ਮੈਨੂੰ ਲੱਗਦਾ ਵੀ ਜੇ ਕੋਈ ਕਰਾਫਟ ਮੇਲੇ ਦੇ ਵਿੱਚ ਆਊਗਾ ਤਾਂ ਉਹਦੇ ਲਈ ਚੁਣਨਾ ਔਖਾ ਹੋ ਜਾਊਗਾ ਵੀ ਕਿਹੜੀ ਦੁਕਾਨ ਦੇ ਉੱਪਰੋਂ ਆਪਾਂ ਸ਼ਾਪਿੰਗ ਕਰੀਏ। ਜਿਵੇਂ ਆ ਬੈਗ ਨੇ, ਹੁਣ ਬੈਗਾਂ ਵਾਲੀਆਂ ਹੀ ਆਪਾਂ ਤੁਹਾਨੂੰ ਕਿੰਨੀਆਂ ਸਾਰੀਆਂ ਸਟਾਲਾਂ ਦਿਖਾਤੀਆਂ, ਤੇ ਉਹਦੇ ਲਈ ਮਤਲਬ ਚੁ- ਚੁਣਨਾ ਔਖਾ ਹੋ ਜੂ ਵੀ ਕਿੱਥੋਂ ਆਪਾਂ ਖਰੀਦਦਾਰੀ ਕਰੀਏ। ਸਟਾਲਾਂ ਦੀ ਗਿਣਤੀ ਬਹੁਤ ਜ਼ਿਆਦਾ ਇਸ ਕਰਕੇ। ਤੇ ਨਾਲ ਇਧਰ ਜਵੈਲਰੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਜਵੈਲਰੀ ਇਹਨਾਂ ਦੀ ਸਟਾਲ ਦੇ ਉੱਪਰ ਜਿਹੜੀ ਉਹ ਹੈਗੀ ਆ ਨਾ, ਯੂਨੀਕ ਤੋਂ ਯੂਨੀਕ ਜਵੈਲਰੀ ਆਪਾਂ ਨੂੰ ਇੱਥੇ ਜਿਹੜੀ ਉਹ ਦੇਖਣ ਨੂੰ ਮਿਲੂਗੀ ਇਹ ਕਰਾਫਟ ਮੇਲੇ ਦੇ ਵਿੱਚ। ਵੱਖ-ਵੱਖ ਸਟਾਲਾਂ ਲੱਗੀਆਂ ਹੋਈਆਂ ਨੇ, ਤੇ ਆਹ ਵੀ ਕੁਛ ਅੱਗੇ ਜਵੈਲਰੀ ਵਾਲੀ ਸਟਾਲ ਜਿਹੜੀ ਉਹ ਹੈਗੀ ਹੈ ਨਾ, ਤੇ ਇੱਥੇ ਜਵੈਲਰੀ ਵਗੈਰਾ ਤੁਸੀਂ ਇੱਥੋਂ ਜਿਹੜੀ ਉਹ ਖਰੀਦ ਸਕਦੇ ਹੋ। ਬਹੁਤ ਸਾਰੀ ਜਵੈਲਰੀ ਹੈ ਇਹਨਾਂ ਦੀ ਸਟਾਲ ਦੇ ਉੱਪਰ। ਆ ਇੱਥੇ ਕਰਾਫਟ ਮੇਲੇ ਦੇ ਵਿੱਚ ਸਟਾਲ ਆ ਵੀਰ ਹੋਣੀਆਂ ਦੀ ਪਿੰਡ ਬੀ, ਇਹ ਬਾਈ ਹੋਣੀ ਪੰਜਾਬ ਤੋਂ ਨੇ, ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਦਿਓ ਜਾਣਕਾਰੀ ਵੀਰੇ, ਕਿਹੜੀ ਕਿਹੜੀ ਤੁਹਾਡੇ ਲਵੇ ਸਟਾਲ ਤੇ ਹੁਣ ਚੀਜ਼ ਹੁੰਦੀ ਹੈ?
ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ ਜੀ। ਅਸੀਂ ਪਿੰਡ ਬੀਰੋਕੇ, ਜ਼ਿਲ੍ਹਾ ਮਾਨਸਾ ਤੋਂ ਆਏ ਹੋਏ ਹਾਂ ਜੀ, ਜਿੱਥੇ ਆਪਾਂ ਬਿਲਕੁਲ ਜ਼ਹਿਰ ਮੁਕਤ ਖੇਤੀ ਕਰ ਰਹੇ ਹਾਂ। ਆਪਣੇ ਕੋਲ ਮੂਲ ਅਨਾਜ ਹੁੰਦੇ ਆ, ਜਿਵੇਂ ਹਰੀ ਕੰਗਣੀ, ਪੀਲੀ ਕੰਗਣੀ, ਕੋਦਰਾ, ਕੁਟਕੀ, ਸਵਾਂਗ, ਕਨੋਆ। ਜਿਵੇਂ ਕਿਸੇ ਨੂੰ ਮੋਟਾਪਾ ਵਗੈਰਾ ਉਹ ਲੈ ਸਕਦਾ ਜੀ ਇਹਨਾਂ ਨਾਲ। ਇਹਨੂੰ ਰਾਤ ਨੂੰ ਭਿਉਂ ਕੇ ਭਿਉਣਾ ਜੀ, ਤੜਕੇ ਨੂੰ ਖਿਚੜੀ ਬਣਾਓ, ਖੀਰ ਬਣਾਓ। ਆਪਾਂ ਉਦੋਂ ਬਾਅਦ ਆਪਾਂ ਬਿਸਕੁਟ ਤਿਆਰ ਕਰੇ ਹੋਏ ਆ ਜੀ, ਕੋਦਰੇ ਤੇ ਰਾਗੀ, ਦੇਸੀ ਘਿਓ, ਦੇਸੀ ਸ਼ੱਕਰ ਦੇ ਜੀ। ਇਹ ਆਪਣੇ ਹਜ਼ਾਰਾਂ ਸਾਲ ਪਹਿਲਾਂ ਦੋ ਬੀਜ ਹੁੰਦੇ ਸੀ, ਬਾਂਸੀ ਗੋਲਡ ਤੇ ਖੱਬਲੀ ਕਣਕ, ਉਹਨਾਂ ਦੇ ਬਿਸਕੁਟ ਆ ਜੀ। ਇਹ ਓਟਸ ਦੇ ਬਿਸਕੁਟ ਆ ਜਾਂਦੇ ਜੀ। ਆਪਣੇ ਕੋਲ ਕੋਦਰੇ ਦਾ ਆਟਾ ਆ ਜਾਂਦਾ ਹੈ, ਰਾਗੀ ਦਾ ਆਟਾ ਆ ਜਾਂਦਾ ਹੈ, ਜੌਂ ਜਵਾਰ ਦਾ ਆਟਾ ਆ ਜਾਂਦਾ, ਓਟਸ ਦਾ, ਖੱਬਲੀ ਕਣਕ ਦਾ ਜੀ, ਮਲਟੀਗ੍ਰੇਨ ਆਟਾ ਆ ਜਾਂਦਾ ਜੀ। ਨੌ ਤਰ੍ਹਾਂ ਦਾ ਅਨਾਜ ਹੁੰਦਾ ਜੀ। ਇਹ ਡਾਇਬਟਿਕ ਸਪੈਸ਼ਲ ਸ਼ੂਗਰ ਵਾਲਿਆਂ ਵਾਸਤੇ ਆਟਾ ਆ ਜਾਂਦਾ ਜੀ। ਜਿਵੇਂ ਬਾਜ਼ਾਰ ਚੋਂ ਬੱਚੇ ਨਿਰਾ ਮੈਦਾ ਖਾਂਦੇ ਆ, ਆਪਾਂ ਮਿਲਟਸ ਤੋਂ ਤਿਆਰ ਕਰਤਾ ਪੋਹਾ, ਪਾਸਤਾ, ਨੂਡਲਸ ਜੀ। ਉਸ ਤੋਂ ਬਾਅਦ ਆਪਾਂ ਹਲਦੀ ਲਾਉਣੇ, ਆਪਣੇ ਕੋਲ ਹਲਦੀ ਹੁੰਦੀ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲ ਲੱਕੜ ਤੋਂ, ਕੋਹਲੂ ਤੋਂ ਤਿਆਰ ਕੀਤੇ ਹੋਏ ਤੇਲ ਆ ਜਾਂਦਾ ਜੀ, ਕੋਲਡ ਪ੍ਰੈਸ ਤੇਲ ਆ ਜਾਂਦਾ ਜੀ। ਸਾਰੇ ਸਰੋਂ ਦਾ ਤੇਲ ਆ ਜਾਂਦਾ, ਨਾਰੀਅਲ ਦਾ ਤੇਲ ਆ ਜਾਂਦਾ ਜੀ, ਅਲਸੀ ਦਾ, ਤਿਲਾਂ ਦਾ, ਬਦਾਮਾਂ ਦਾ ਜੀ। ਉਸ ਤੋਂ ਬਾਅਦ ਆਪਣੇ ਕੋਲ ਚੀਆ ਸੀਡਸ ਹੁੰਦੇ ਆ ਜੀ। ਛੋਟੀ ਮੱਖੀ ਦੇ ਸ਼ਹਿਦ ਤੋਂ ਤਿਆਰ ਛੋਟੀ ਮੱਖੀ ਤੋਂ ਤਿਆਰ ਕੀਤਾ ਹੋਇਆ ਸ਼ਹਿਦ ਆ ਜਾਂਦਾ ਜੀ। ਗ੍ਰੀਨ ਟੀ ਆ ਜਾਂਦੀ ਹੈ, ਮਰਿੰਗਾ ਪਾਊਡਰ ਆ ਜਾਂਦਾ, ਲੈਮਨ ਗ੍ਰਾਸ ਆ ਜਾਂਦਾ ਜੀ ਤੇ ਖਜੂਰਾਂ ਦੀ ਸ਼ੱਕਰ ਆ ਜਾਂਦੀ ਜੀ।
ਠੀਕ ਹੈ ਵੀਰੇ, ਜੇ ਤੁਸੀਂ ਆਨਲਾਈਨ ਮੰਗਾਉਣਾ ਹੋਵੇ ਕਿਸੇ ਨੇ, ਉਹ ਵੀ ਕਰ ਦਿੰਦੇ ਹੋ ਕੋਰੀਅਰ ਵਗੈਰਾ?
ਹਾਂਜੀ ਹਾਂਜੀ, ਆਨਲਾਈਨ ਕਰ ਦਿੰਦੇ ਆ। ਆਪਣਾ ਨੰਬਰ ਹੈ ਜੀ ਇਧਰ, ਇੱਕ ਵਾਰੀ ਦਿਖਾ ਦਿਓ ਤੁਸੀਂ, ਚੁਰਾਸੀ ਦੋ ਸੌ ਇਕਹੱਤਰ ਸੋਲਾਂ ਛੇ ਸੌ ਚੁਹੱਤਰ ਜੀ।
ਤੇ ਚੱਲਦੇ ਹਾਂ ਅੱਗਿਓਂ ਕਰਾਫਟ ਮੇਲਾ ਦੇਖਦੇ ਹਾਂ। ਤੇ ਇੱਥੇ ਵੀ ਇੱਕ ਸਟਾਲ ਜਿਹੜੀ ਉਹ ਲੱਗੀ ਹੋਈ ਹੈ ਦੇਸੀ ਸਮਾਨ ਵਾਲੀ, ਤੇ ਆ ਬਾਈ ਨਾਲ ਵੀ ਆਪਾਂ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਵੀਰੇ। ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਆ ਬਾਈ ਤੁਹਾਡੇ ਕੋਲ?
ਹਨੀ ਰਿਲੇਟਡ, ਮਧੂਮੱਖੀਆਂ ਰਿਲੇਟਡ ਸਾਰੇ ਪ੍ਰੋਡਕਟਸ ਹੁੰਦੇ ਹੈਗੇ।
ਠੀਕ ਹੈ ਵੀਰੇ।
ਹਨੀ ਹਨੀ ਹੋ ਗਿਆ, ਬੀ ਪੋਲਨ ਹੋ ਗਿਆ, ਅਤੇ ਆਪਾਂ ਇੱਕ ਵੈਕਸ ਕਰੀਮ, ਵੈਕਸ ਤੋਂ ਕਰੀਮ ਬਣਾਉਂਦੇ ਹਾਂ, ਕਰੈਕ ਕਰੀਮ, ਉਹ ਹੈ ਇਹ।
ਹਾਂਜੀ, ਠੀਕ ਹੈ।
ਅਤੇ ਹਲਦੀ ਆਪਣੀ ਆਪ ਦੀ ਖੇਤ ਦੀ ਔਰਗੈਨਿਕ, ਬਿਲਕੁਲ ਬਿਨਾਂ ਕਿਸੇ ਰੇਹ ਸਪਰੇਅ ਤੋਂ। ਗੁੜ ਅਤੇ ਸ਼ੱਕਰ ਆਪਦੇ ਗੰਨੇ ਤੋਂ ਤਿਆਰ ਕੀਤੀ ਹੋਈ, ਅਤੇ ਬਾਕੀ ਆਪਣੇ ਮਿਲਟਸ ਆਪਦੀ ਖੇਤ 'ਚ ਤਿਆਰ ਆ, ਅਤੇ ਅਚਾਰ ਆਪਣੇ ਆਪ ਦੇ ਹੋਮਮੇਡ ਹੈ ਜੀ।
ਤੇ ਚੱਲਦੇ ਹਾਂ ਆਹ ਸਾਈਡ ਤੋਂ ਆਪਾਂ ਦੇਖਦੇ ਹਾਂ ਸਾਰਾ। ਤੇ ਇਹਨਾਂ ਦੇ ਕੋਲ ਕੁਝ ਸ਼ੈਂਪੂ ਵਗੈਰਾ ਹੈ ਨਾ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਤੁਹਾਨੂੰ ਇੱਥੋਂ ਜਿਹੜੀਆਂ ਮਿਲ ਜਾਣਗੀਆਂ, ਸੋਪ ਵਗੈਰਾ, ਸਾਬਣਾਂ ਵਗੈਰਾ ਸਾਰੀਆਂ। ਤੇ ਬਾਈ ਸਾਰੇ ਤੁਹਾਡੇ ਕੋਲ ਬਿਊਟੀ ਪ੍ਰੋਡਕਟਸ ਨੇ, ਸੋਪ ਵਗੈਰਾ ਜੀ?
ਹਾਂਜੀ ਹਾਂਜੀ, ਕਾਸਮੈਟਿਕ ਦੀਆਂ ਆਈਟਮਾਂ ਜੀ, ਹਰਬਲ ਹੈ ਸਾਰੀਆਂ, ਜਿਵੇਂ ਉਹ ਬੱਕਰੀ ਦੇ ਦੁੱਧ ਤੋਂ ਬਣੀ ਵੀ ਸਾਬਣ ਹੈ ਜੀ।
ਠੀਕ ਹੈ ਵੀਰੇ।
ਇਹ ਬੈਂਬੂ ਤੇ ਚਾਰਕੋਲ ਦੀ ਸੋਪ ਹੈ ਜੀ, ਕਿੱਕਰ ਦੇ ਸੱਕ ਤੋਂ ਬਣੀ ਹੋਈ ਹੈ।
ਅੱਛਾ, ਠੀਕ ਹੈ ਜੀ।
ਇਹ ਰੋਜ਼ ਤੋਂ ਬਣੀ ਹੈ ਜੀ, ਇਹ ਕੇਸਰ ਤੋਂ ਬਣੀ ਹੋਈ ਹੈ ਜੀ।
ਠੀਕ ਹੈ ਵੀਰੇ।
ਉੱਦਾਂ ਹੀ ਹੈ ਹਰਬਲ ਸ਼ੈਂਪੂ ਹੈ, ਆਮਲਾ, ਰੀਠਾ, ਸ਼ਿਕਾਕਾਈ, ਬ੍ਰਿੰਗਰਾਜ, ਰੋਜ਼ਮੈਰੀ, ਪੇਪਰਮਿੰਟ ਤੋਂ ਰੈਡੀ ਹੋਇਆ ਹੋਇਆ, ਯਲੰਗ ਯਲੰਗ ਵਗੈਰਾ ਕਾਫੀ ਚੀਜ਼ਾਂ ਪਾਈਆਂ ਹੋਈਆਂ।
ਹਾਂਜੀ,
ਈਵਨ ਕਿ ਇਹ ਕੌਲੀ 'ਚ ਵੀ ਪਿਆ ਰਿਹਾ ਜੇ, ਕੌਲੀ ਵੀ ਕਾਲੀ ਕਰ ਦਿੰਦਾ ਜੀ, ਕਿਉਂਕਿ ਰੀਠਾ ਬਹੁਤ ਵਧੀਆ ਗੁਣ ਹੈ ਜੀ।
ਠੀਕ ਹੈ ਵੀਰੇ।
ਉੱਦਾਂ ਹੀ ਸਾਰੇ ਹਰਬਲ ਪ੍ਰੋਡਕਟ ਹੈ ਜੀ। ਇਹ ਇੱਦਾਂ ਇਹ ਆ ਗਿਆ ਐਲੋਵੀਰਾ ਵਗੈਰਾ ਦਾ, ਨੀਮ ਐਲੋਵੀਰਾ, ਤੁਲਸੀ ਦਾ ਫੇਸ ਵਾਸ਼ ਆ ਗਿਆ ਜੀ, ਤੇ ਬਾਡੀ ਕਮ ਫੇਸ ਵਾਸ਼ ਆ ਗਿਆ ਜੀ, ਸਾਰੀ ਬਾਡੀ ਤੇ ਵੀ ਯੂਜ਼ ਕਰ ਸਕਦੇ ਹਾਂ ਜੀ।
ਹਾਂਜੀ, ਠੀਕ ਹੈ ਵੀਰੇ। ਹਾਂਜੀ ਹਾਂਜੀ ਹਾਂਜੀ।
ਇਹ ਬਾਡੀ ਵਾਸ਼ ਆ ਗਿਆ ਜੀ, ਇਹ ਬਾਡੀ ਵਾਸ਼ ਹੈ ਜੀ, ਇਹ ਚਾਰਕੋਲ ਤੇ ਪੇਪਰਮੈਂਟ ਦਾ।
ਠੀਕ ਹੈ ਵੀਰੇ। ਹਾਂਜੀ,
ਸਾਰੇ ਪ੍ਰੋਡਕਟ ਹਰਬਲ ਹੈ ਜੀ, ਨੈਚੁਰਲ ਹੈ, ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਨਹੀਂ ਹੈ, ਸਾਰੇ ਹੈਂਡਮੇਡ ਹੈ ਜੀ, ਹੈਂਡੀਕ੍ਰਾਫਟ।
ਠੀਕ ਹੈ ਵੀਰੇ। ਓਕੇ ਜੀ, ਠੀਕ ਹੈ ਜੀ। ਤੇ ਹੈਂਡਮੇਡ ਚੀਜ਼ਾਂ ਸਾਰੀਆਂ ਤੁਹਾਨੂੰ ਇੱਥੋਂ ਜਿਹੜੀਆਂ ਉਹ ਮਿਲ ਜਾਣਗੀਆਂ ਹਨਾ, ਜਿਵੇਂ ਬਾਈ ਹੋਣੀਆਂ ਨੇ ਜਾਣਕਾਰੀ ਆਪਾਂ ਨੂੰ ਦਿੱਤੀ ਹੈ। ਤੇ ਸਟਾਲਾਂ ਇਸ ਤਰ੍ਹਾਂ ਹੈਂਡਮੇਡ ਪ੍ਰੋਡਕਟ ਵਾਲੀਆਂ ਸਾਰੀਆਂ ਹੀ ਲੱਗੀਆਂ ਹੋਈਆਂ ਨੇ, ਤੇ ਜਾਂ ਬੋਡੀ ਦੇ ਰਿਲੇਟਡ ਨਾਲ ਪ੍ਰੋਡਕਟ ਨੇ, ਚਾਹੇ Home decoration ਵਾਲੇ ਨੇ, ਚਾਹੇ ਜਵੈਲਰੀ, ਸਾਰੀ ਆਪਾਂ ਨੂੰ ਹੈਂਡਮੇਡ ਮਿਲਣਗੇ। ਤੇ ਆਹ ਇੱਥੇ ਸਟਾਲ ਹੈ, ਬਹੁਤ ਭੀੜ ਹੋਈ ਹੋਈ ਹੈ ਸਟਾਲ ਤੇ, ਸਾਰੀ ਇਹ ਜਵੈਲਰੀ ਵਾਲੀ ਸਟਾਲ ਹੈ। ਬਹੁਤ ਸਾਰੇ ਇਹਨਾਂ ਕੋਲ ਜਵੈਲਰੀ, ਏਅਰਿੰਗਸ ਵਗੈਰਾ ਜਿਹੜੇ ਉਹ ਮਿਲਣਗੇ ਹਨਾ। ਤੇ ਇਸ ਤਰ੍ਹਾਂ ਤੁਹਾਨੂੰ ਜਵੈਲਰੀ ਵਾਲੀਆਂ ਸਟਾਲਾਂ ਬਹੁਤ ਮਿਲਣਗੀਆਂ, ਇੱਕ ਤੋਂ ਇੱਕ ਸਟਾਲ ਤੁਹਾਨੂੰ ਜਿਹੜੀ ਉਹ ਇੱਥੇ ਜਵੈਲਰੀ ਵਾਲੀ ਮਿਲੂਗੀ। ਤੇ ਇੱਧਰ ਵਾਲੀ ਸਾਈਡ ਹੈਗਾ ਸਾਰਾ ਇਹ ਫੂਡ ਕੋਰਟ, ਇੱਥੇ ਖਾਣ ਪੀਣ ਵਾਲੀਆਂ ਸਾਰੀਆਂ ਸਟਾਲ ਲੱਗੀਆਂ ਹੋਈਆਂ ਨੇ, ਜਿਵੇਂ ਸਾਹਮਣੇ ਜੂਸ ਵਾਲੀ ਆ, ਤੇ ਇੱਧਰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ, ਡੋਸਾ ਵਗੈਰਾ ਹੋ ਗਿਆ ਹਨਾ। ਤੇ ਬਹੁਤ ਵੱਡਾ ਫੂਡ ਕੋਰਟ ਹੈ, ਤੇ ਇੱਧਰ ਬੈਠ ਕੇ ਖਾਣ ਪੀਣ ਨੂੰ ਜਿਹੜਾ ਉਹ ਬਣਿਆ ਹੋਇਆ, ਤੇ ਤੁਸੀਂ ਇਸ ਤਰ੍ਹਾਂ ਇੰਜੋਏ ਕਰ ਸਕਦੇ ਹੋ ਕਰਾਫਟ ਮੇਲੇ ਦੇ ਵਿੱਚ। ਤੇ ਰਾਤ ਦਾ ਕੁਛ ਐਵੇਂ ਦਾ ਨਜ਼ਾਰਾ ਹੈ ਕਰਾਫਟ ਮੇਲੇ ਦਾ, ਰਾਤ ਨੂੰ ਬਹੁਤ ਸੋਹਣਾ ਲੱਗਦਾ, ਸਾਰੇ ਝੂਲਿਆਂ ਤੇ ਲਾਈਟਾਂ ਚੱਲ ਪੈਂਦੀਆਂ ਨੇ, ਤੇ ਰਾਤ ਨੂੰ ਬਹੁਤ ਰੌਣਕ ਹੋ ਜਾਂਦੀ ਆ ਕਰਾਫਟ ਮੇਲੇ ਦੇ ਵਿੱਚ। ਆਪਾਂ ਕਰਾਫਟ ਮੇਲਾ ਦੇਖ ਕੇ ਆ ਗਏ, ਤੇ ਇਹ ਜਿਹੜਾ ਕਰਾਫਟ ਮੇਲਾ ਇਹ ਅੱਠ ਜੂਨ ਤੱਕ ਆ, ਤੇ ਸ਼ਾਮ ਦੇ ਚਾਰ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਇਹ ਜਿਹੜਾ ਮੇਲਾ ਉਹ ਚੱਲਦਾ। ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।